ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਅੰਮ੍ਰਿਤਸਰ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਨੋ ਟੋਲਰੈਂਸ ਪਾਲਿਸੀ ਦੇ ਤਹਿਤ ਮੁਹਿੰਮ ਸ਼ੁਰੂ ਕੀਤੀ ਗਈ ਹੈ ਇਸ ਮੁਹਿੰਮ ਦੇ ਤਹਿਤ ਅੰਮ੍ਰਿਤਸਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚ ਖਾਸ ਤੌਰ ਤੇ ਜੋ ਨਸ਼ੇ ਦੇ ਹੌਟਸਪੌਟਸ ਨੇ ਉਹਨਾਂ ਤੇ ਕਾਸੋ ਆਪਰੇਸ਼ਨਸ ਕੀਤੇ ਜਾ ਰਹੇ ਨੇ ਡਿਊਰਿੰਗ ਕਾਸ ਆਪਰੇਸ਼ਨਸ ਲੋਕਾਂ ਵੱਲੋਂ ਸਾਨੂੰ ਅਲੱਗ-ਅਲੱਗ ਤਰੀਕੇ ਨਾਲ ਅਨੋਨਿਮਸ ਹੋ ਕੇ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹਨਾਂ ਦੇ ਏਰੀਆ ਵਿੱਚ ਇਹ ਨਾਮ ਜਾਂ ਸਰਗਨਾ ਜ਼ਿਆਦਾਤਰ ਤੇ ਐਕਟਿਵ ਨੇ ਜੋ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ ਇਸ ਦੇ ਤਹਿਤ ਜੋ ਮੁਹਿੰਮ ਚਲਾਈ ਗਈ ਸੀ ਇਸ ਤੋਂ ਬਾਅਦ ਸਾਡੇ ਜਗ੍ਹਾ-ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ ਨਾਕਾਬੰਦੀ ਤੇ ਇਹ ਮੁਲਾਜ਼ਮਾਂ ਨੂੰ ਖਾਸ ਤੌਰ ਤੇ ਨਸ਼ਿਆਂ ਦੇ ਲਈ ਹਦਾਇਤਾਂ ਦਿੱਤੀਆਂ ਗਈਆਂ ਕਿ ਹਰ ਨਾਕੇ ਤੇ ਸਰਚ ਕੀਤੀ ਜਾਵੇ ਖਾਸ ਤੌਰ ਤੇ ਨਸ਼ਿਆਂ ਨੂੰ ਮੁੱਖ ਰੱਖਦੇ ਹੋਏ ਜਿਸ ਦੇ ਤਹਿਤ ਐਸਐਚਓ ਰਣਜੀਤ ਐਵੇਨਿਊ ਤੋਂ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ ਗਿਆ ਇਸ ਦੇ ਤਹਿਤ ਇਹਨਾਂ ਵੱਲੋਂ ਵੱਖਰੇ ਵੱਖਰੇ ਤਿੰਨ ਮੁਕਦਮੇ ਦਰਜ ਕੀਤੇ ਗਏ ਨੇ ਜੋ ਕਿ ਇਹਨਾਂ ਦੇ ਏਰੀਆ ਦੇ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੇ ਦਾ ਕਾਰੋਬਾਰ ਕਰ ਰਹੇ ਸਨ ਇਸ ਵਿੱਚ ਪਹਿਲਾ ਨਾਮ ਆ ਜੀ ਜੋ 80/24 ਮੁਕਦਮਾ ਰਵੀ ਉਰਫ ਨਿੰਜਾ ਜੋ ਕਿ ਕਰਮਪੁਰੇ ਦਾ ਰਹਿਣ ਵਾਲਾ ਵਾ ਤੇ ਰঞ্জੀਤੈਨੂ ਦੇ ਲਾਲ ਕੁਆਟਰਸ ਇਧਰਲੇ ਏਰੀਏ ਦੇ ਵਿੱਚ ਵੀ ਨਸ਼ੇ ਦੀ ਸਪਲਾਈ ਕਰਦਾ ਸੀ ਇਸ ਨੂੰ ਕਾਬੂ ਕਰਕੇ ਇਸ ਕੋਲੋਂ 100 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਦੇ ਖਿਲਾਫ ਐਨਟੀਪੀਐਸ ਐਕਟ ਦੇ ਤਹਿਤ ਮੁਕੱਦਮਾ ਰਿਸਟਰ ਕੀਤਾ ਗਿਆ ਹੋ ਜੋ ਦੂਸਰਾ ਮੁਕੱਦਮਾ ਹੈ ਇਹ ਹੀ ਐਫਆਈਆਰ ਨੰਬਰ 82/24 ਜੋ ਕਿ ਰਾਜ ਔਰ ਫਰਾਜਾ ਇਹ ਵੀ ਕਰਨਪੁਰੇ ਦਾ ਰਹਿਣ ਵਾਲਾ ਵਾ ਇਹ ਵੀ ਮਜੀਠਾ ਰੋਡ ਥਾਣੇ ਦੇਰੀਏ ਚ ਰੰਜੀਦਗੜ੍ਹ ਨੂੰ ਥਾਣੇ ਦੇਰੀਏ ਦੇ ਵਿੱਚ ਕਾਫੀ ਵੱਡੀ ਮਾਤਰਾ ਵਿੱਚ ਕੰਮ ਕਰ ਰਿਹਾ ਸੀ ਇਸ ਨੂੰ ਕਾਬੂ ਕੀਤਾ ਗਿਆ ਤੇ ਇਸ ਕੋਲੋਂ 85 ਗ੍ਰਾਮ ਦੇ ਕਰੀਬ ਰੋਨ ਬ੍ਰਾਮਦ ਕੀਤੀ ਗਈ ਹੈ ਜੋ ਤੀਸਰਾ ਮੁਕਦਮਾ ਇਹ 85/24 ਹੈ ਇਸ ਵਿੱਚ ਸੰਦੀਪ ਉਰਫ ਮਿੱਠੂ ਜੋ ਕਿ ਫੈਜਪੁਰੇ ਦਾ ਰਹਿਣ ਵਾਲਾ ਵਾ ਤੇ ਇਹ ਵੀ ਇਧਰ ਮਜੀਠਾ ਰੋਡ ਦੇ ਏਰੀਏ ਤੇ ਰਣਜੀਤ ਦੇ ਨੇੜੇ ਵਿੱਚ ਕਾਫੀ ਕੰਮ ਕਰ ਰਿਹਾ ਸੀ ਇਸ ਕੋਲੋਂ 110 ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਹੈ ਜੋ ਇਹ ਤਿੰਨੇ ਮੁਕਦਮੇ ਨੇ ਜੀ ਇਸ ਵਿੱਚ ਅਸੀਂ ਪੂਰੀ ਡੂੰਘਾਈ ਨਾਲ ਤਫ਼ਤੀਸ਼ ਚੱਲ ਰਹੀ ਹੈ ਇਸ ਵਿੱਚ ਜਿਸ ਜਗ੍ਹਾ ਤੋਂ ਇਹ ਜੋ ਇਹ ਹੈਰੋਇਨਸ ਮਗਰੀ ਆ ਇਹ ਲੈ ਕੇ ਆਉਂਦੇ ਸੀ ਅਸੀਂ ਬੈਕਵਰਡ ਲਿੰਕੇਜਸ ਦੇ ਵਿੱਚ ਜਿੰਨਾਂ ਜਿੰਨਾਂ ਦੇ ਨਾਮ ਆਏ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਵਾ ਉਹ ਉਸਤੇ ਸਾਡਾ ਆਪਰੇਸ਼ਨ ਹਜੇ ਚੱਲ ਰਿਹਾ ਵਾ ਅਸੀਂ ਉਹਨਾਂ ਦੇ ਨਾਮ ਤਹਰਵੀਲ ਨਹੀਂ ਕਰ ਸਕਦੇ ਬਟ ਬਹੁਤ ਜਲਦੀ ਜਿਹੜੇ ਬਿਗ ਫਿਸ਼ਿਸ ਜਿਨ੍ਹਾਂ ਨੂੰ ਬੋਲਿਆ ਜਾਂਦਾ ਕਿ ਜੋ ਵੱਡੇ ਲੈਵਲ ਤੇ ਕੰਮ ਕਰਦੇ ਨੇ ਜਿਨ੍ਹਾਂ ਕੋਲੋਂ ਇਹੋ ਜਿਹੇ ਤਸਕਰ ਨਸ਼ਾ ਲੈ ਕੇ ਵੇਚਦੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਸਾਡਾ ਆਪਰੇਸ਼ਨ ਕੋਵਰਟ ਚਲ ਰਿਹਾ ਵਾ ਬਹੁਤ ਜਲਦੀ ਉਹਨਾਂ ਨੂੰ ਵੀ ਇਹਦੇ ਵਿੱਚ ਅਰੈਸਟ ਕਰਕੇ ਉਹਨਾਂ ਕੋਲੋਂ ਵੀ ਵੱਡੀ ਰਿਕਵਰੀ ਕੀਤੀ ਜਾਊਗੀ ਸਰ ਡਾਕਟਰ ਅਮਰੀਕਾ ਸਾਰੀ ਇੱਕੋ ਹੀ ਇਹ ਰੀਜੋ ਕਿਤੇ ਦੀ ਹੈ ਜੋ ਜੇ ਤਿੰਨੇ ਮੁਕਦਮੇ ਤੁਹਾਨੂੰ ਜਿਵੇਂ ਦੱਸਿਆ ਕਿ ਇੱਕ ਦੇ ਵਿੱਚ 85 ਗ੍ਰਾਮ 100 ਗ੍ਰਾਮ ਇੱਕ 110 ਗ੍ਰਾਮ ਸੋ ਕਰੀਬ 300 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਕੀਤੀ ਗਈ ਹੈ ਜੋ ਕਿ ਇਹ ਤਿੰਨੇ ਅਲੱਗ-ਅਲੱਗ ਮੁਕਦਮੇ ਨੇ ਤੇ ਅਲੱਗ-ਅਲੱਗ ਲੋਕਾਂ ਨੂੰ ਕਾਬੂ ਕਰਕੇ ਉਹਨਾਂ ਕੋਲ ਰਿਕਵਰੀ ਕੀਤੀ ਗਈ ਹੈ ਜੋ ਕਿ ਇਹ ਖਾਸ ਤੌਰ ਤੇ ਜੋ ਇਹਨਾਂ ਦਾ ਜੋ ਕੰਮਕਾਰੋਬਾਰ ਸੀਗਾ ਜਿੱਥੇ ਉਹ ਨਸ਼ਾ ਵੇਚਣ ਕਰਦੇ ਸਨ ਉਹ ਖਾਸ ਤੌਰ ਤੇ ਰਣਜੀਤ ਐਵੇਨਿਊ ਮੇਹ੍ਰਾ ਰੋਡ ਬਾਈਪਾਸ ਏਰੀਆ ਇੱਥੇ ਜਿਆਦਾ ਕਾਰੋਬਾਰ ਕਰਦੇ ਸਨ ਸੋ ਇਹਨਾਂ ਨੂੰ ਇਹਨਾਂ ਤੋਂ ਰਿਕਵਰੀ ਕਰਕੇ ਅੱਗੇ ਇਹਨਾਂ ਦੇ ਬੈਕਵਰਡ ਲਿੰਕ ਜਿਸ ਚੈੱਕ ਕੀਤੇ ਜਾ ਰਹੇ ਨੇ ਜੀ ਬਾਰਡਰ ਪਾਰ ਤੋਂ ਜੋ ਹਜੇ ਤੱਕ ਜੀ ਕਿਉਂਕਿ ਮੈਂ ਇਹ ਨਾਮ ਰਿਵੀਲ ਨਹੀਂ ਕਰ ਸਕਦਾ ਜਿੱਥੋਂ ਇਹ ਲੈ ਕੇ ਆਉਂਦੇ ਨੇ ਜਦੋਂ ਉਹ ਕਾਬੂ ਹੋਣਗੇ ਉਸ ਤੋਂ ਬਾਅਦ ਸਾਨੂੰ ਹੋਰ ਕਲੀਅਰ ਹੋ ਸਕਦਾ ਕਿ ਇਹ ਬਾਰਡਰ ਪਾਰ ਤੋਂ ਜਾਂ ਕਿਸ ਜਗ੍ਹਾ ਤੋਂ ਇਹ ਨਸ਼ਾ ਸ ਇਹਨਾਂਸ਼ੀਰਿਆ ਦਿਨੇ ਜੀ ਸਰ ਕਿੰਨੇ ਕੁ ਮੜ ਹੈ ਇਹ ਸਾਰੇ ਜੀ ਇਹਨਾਂ ਦੀ ਉਮਰ ਜੀ 25 ਤੋਂ 30 ਸਾਲ ਦੇ ਵਿਚਾਲੇ ਵਿਚਾਲੇ ਨੇ ਜੀ ਇਹਨਾਂ ਦੀ ਜੋ ਉਮਰ ਸਾਰੀ ਖਰੀਦ ਹੁਣ ਤੱਕ ਕੋਈ ਮੁਕਦਮਾ ਨਹੀਂ ਜੋ ਹਰ ਤੱਕ ਇਹਨਾਂ ਦਾ ਰਿਕਾਰਡ ਹੈ ਜੀ ਮਨੀਠਾ ਰੋਡ ਤੋਂ ਚੈੱਕ ਕਰਵਾਇਆ ਜਾ ਰਿਹਾ ਹੈ ਜੀ ਤੱਕ ਇਹਨਾਂ ਵੱਲੋਂ ਤਾਂ ਕੋਈ ਮੁਕਤਮਾ ਸਾਹਮਣੇ ਨਹੀਂ ਆਇਆ ਬਟ ਇਹਨਾਂ ਦਾ ਡੁੰਗਾਈ ਦੇ ਨਾਲ ਇਹਨਾਂ ਦੀ ਤਫਤੀਸ਼ ਹੋ ਰਹੀ ਸੀ ਥਾਣਾ ਵਾ ਉਹ ਇਹਨਾਂ ਦਾ ਸਾਰਿਆਂ ਦਾ ਮਨੀਠਾ ਰੋਡ ਹੈ ਉਸ ਤੋਂ ਇਹਨਾਂ ਦਾ ਰਿਪੋਰਟ ਚੈੱਕ ਕੀਤਾ ਜਾਊਗਾ ਰਿਕਾਰਡ ਚੈੱਕ ਕਰਨ ਤੋਂ ਬਾਅਦ ਹੀ ਤੁਹਾਨੂੰ ਦੱਸ ਸਕਦੇ ਹਾਂ ਕਿ ਇਹਨਾਂ ਦੇ ਖਿਲਾਫ ਹੋਰ ਵੀ ਪਹਿਲਾਂ ਕੋਈ ਮੁਕਦਮਾ ਦਰਜ ਹਨ ਸਾਰੇ ਕੋਈ 10 12ਵੀਂ ਤੱਕ ਪੜ੍ਹੇ ਲਿਖੇ ਨੇ ਜੀ ਕੋਈ ਖਾਸ ਜ਼ਿਆਦਾ ਐਜੂਕੇਟਡ ਨਹੀਂ ਨਸ਼ਾ ਨਹੀਂ ਕਿਉਂ ਤਸਵੀਰ ਰਹੇ ਉਹ ਕੰਮ ਹੀ ਕਰਦੇ ਜੋ ਇਹਨਾਂ ਦੀ ਹੈਦਕ ਪੁਸ਼ਕਿਸ਼ ਦੀ ਵੇਚ ਜੇ ਕਿ ਨਸ਼ੇ ਦੇ ਵਿੱਚ ਇਹਨਾਂ ਨੂੰ ਲੱਗਦਾ ਕਿ ਬਹੁਤ ਜ਼ਿਆਦਾ ਮਾਰਜਨ ਆ ਪ੍ਰੋਫਿਟ ਆ ਤੇ ਇਹ ਖੁਦ ਨਸ਼ੇ ਦੀ ਆਦੀ ਨੇ ਤੇ ਇਸ ਕਰਕੇ ਇਹਦੀ ਕੰਮ ਦੇ ਵਿੱਚ ਪੈ ਗਏ ਕਿ ਕਿੱਥੇ ਦਾ ਕਿੱਥੋਂ ਲੱਭਦੇ ਜੀ ਏ ਜੀ ਅੱਗੇ ਜੋ ਅਲੱਗ-ਅਲੱਗ ਤੁਹਾਨੂੰ ਦੱਸਿਆ ਖਾਸ ਤੌਰ ਤੇ ਮੀਠਾ ਰੋਡ ਜੋ ਫੈਜਪੁਰਾ ਏਰੀਆ ਹੋ ਗਿਆ ਕਰਮਪੁਰਾ ਹੋ ਗਿਆ ਲਾਲ ਕੁਆਟਰ ਜੋ ਹੋ ਗਿਆ ਸੋ ਇਸ ਏਰੀਆ ਦੇ ਵਿੱਚ ਖਾਸ ਤੌਰ ਤੇ ਨਸ਼ੇ ਦੀ ਸਪਲਾਈ ਕਰਦੇ ਸਨ ਤੇ ਜੋ ਇਸ ਏਰੀਆ ਦੇ ਚੰਗੇ ਲੋਕ ਨੇ ਜੋ ਨਸ਼ੇ ਦੇ ਖਿਲਾਫ ਨੇ ਉਹਨਾਂ ਵੱਲੋਂ ਵੀ ਸਾਨੂੰ ਇਹਨਾਂ ਦੇ ਖਿਲਾਫ ਕਾਫੀ ਸ਼ਿਕਾਇਤਾਂ ਮਸੂਲ ਹੋਈਆਂ ਸਨ ਇਸ ਕਰਕੇ ਸਾਡੀ ਰਡਾਰ ਤੇ ਸਾਨੂੰ ਤੇ ਸਾਡੇ ਵੱਲੋਂ ਆਪਰੇਸ਼ਨ ਕਾਫੀ ਟਾਈਮ ਤੋਂ ਚੱਲ ਰਿਹਾ ਸੀ ਤੇ ਹੁਣੇ ਹੱਥ ਵਿਚਾਈ ਹਨ ਤੇ ਇਹਨਾਂ ਕੋਲੋਂ ਸਾਰੇ ਕੋਲ ਰਿਕਵਰੀ ਕਰਕੇ ਇਹਨਾਂ ਨੂੰ ਜੇਲ੍ਹ ਵਿੱਚ ਭੇਜ ਰਹੇ ਹਾਂ ਸਰ ਜਿੰਨਾ ਕੋਈ ਖਰੀਦੇ ਆ ਉਹ ਕੋਈ ਹੈਲਥ ਕੇਅਰ ਸਬੰਧ ਦਾ ਹੈ ਤੇ ਹਜੇ ਤੱਕ ਨੀਜੀ ਪਟਵੰਨਾਂ ਨੂੰ ਮੁਕੱਦਮਿਆਂ ਦੇ ਵਿੱਚ ਨਾਮਿਨੇਟ ਕਰਤਾ ਜੀ ਬਹੁਤ ਜਲਦੀ ਉਹਨਾਂ ਦੀ ਵੀ ਸਾਡੀ ਟੀਮ ਨੇ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਬਹੁਤ ਜਲਦੀ ਕਾਬੂ ਕਰਕੇ ਉਹਨਾਂ ਕੋਲੋਂ ਵੀ ਰਿਕਵਰੀ ਕੀਤੀ ਜਾਊਗੀ ਇਹ ਸਰ ਇੰਡੀਵਿਜੂਅਲੀ ਹੈ ਜਾਂ ਟੀਮ ਵਰਕ ਕਰਦੇ ਨੇ ਇਹ ਅਲੱਗ-ਅਲੱਗ ਨੇ ਜੀ ਤੇ ਨਹੀਂ ਜਾਣੀ ਜੀ